ਹਰਮਨ ਪੁੱਤ, ਰੱਖੜੀਆਂ ਪਹੁੰਚ ਗਈਆਂ ਏ। ਹੈਂ, ਵੇਖੋ ਜੀ ਭਰਾ ਕਿੱਦਾਂ ਬੈਠੇ ਆ ਰੱਖੜੀਆਂ ਦੇ ਸਿਰਹਾਣੇ। ਐਕਸਾਈਟਮੈਂਟ।
ਪੂਰੀ ਪੂਰੀ।
ਮੈਂ ਕੀ ਨਿਕਲਣਾ ਏ? ਹੈਂ? ਮਹਿਕ ਨੂੰ ਪਤਾ ਨਹੀਂ ਆ ਕਿ ਵਿੱਚ ਕੀ ਆ, ਹੈਨਾ?
ਚਾਕਲੇਟਾਂ ਵੀ ਭੇਜੀਆਂ ਇਹਨੇ।
ਇਹ ਕੀ ਹੈ ਮਹਿਕ? ਓਏ, ਮਹਿਕ ਰੱਖੜੀਆਂ ਵਿਖਾਉਣ ਡਿਆ। ਮਹਿਕ ਦੀ ਦੀਦੀ ਦੀਆਂ ਰੱਖੜੀਆਂ ਆਈਆਂ ਆਸਟ੍ਰੇਲੀਆ ਤੋਂ।
ਲੱਗੀ।
ਹਾਂਜੀ।
ਓਏ, ਨੋ, ਨੋ, ਮਹਿਕ।
ਕੀ ਕਰਨਾ ਮਹਿਕ ਇਹਨੂੰ? ਕੀ ਕਰਨਾ ਏ?
ਆ ਵੀ ਵੇਖੋ ਨਾ, ਆ ਵੀ ਵੇਖੋ। ਦੀਦੀ ਨੇ ਰੱਖੜੀਆਂ ਭੇਜੀਆਂ ਬਾਹਰੋਂ। ਕਹਿ thank you ਦੀਦੀ।
ਇਹਨੂੰ ਕੀ ਕਰਨਾ ਮਹਿਕ? ਕੀ ਕਰਨਾ ਇਹਨੂੰ? ਲੈ, ਉਹ ਫੇਰ ਪੈਕ ਕਰਨ ਲੱਗ ਪਿਆ।
ਆ ਵੇਖ, ਰੱਖੜੀ ਬੰਨ੍ਹਣੀ ਨਾ ਇੱਥੇ, ਇੱਥੇ, ਇੱਥੇ। Thank you ਦੀਦੀ।
ਉਹ ਵੇ ਸਾਂਭੂ।
ਹੁਣ ਬਾਕਸ ਖਾਲੀ ਕਰ।
ਅੱਜ ਤੂੰ ਬਣਾ ਲਈ ਨੀ।
ਦਿੰਦੇ, ਦਿੰਦੇ।
ਦਿੰਦੇ ਚੀਜ਼, ਉਹ ਵੀ ਬਣਾ ਲੈਣੀ ਮੈਂ।
ਉਹਨੂੰ ਪਹਿਲਾਂ ਬਰਫੀ ਚਾਹੀਦੀ ਸੀ ਨਾ।
ਕੋਈ ਨਹੀਂ, ਮਾਰ ਦੇ, ਮੁੜ ਕੇ ਮੂੰਹ ਲਾ ਦੇ। ਅੰਦਰ ਰੱਖੜੀ ਦੂਜੀ ਵੀ।
ਸੋਹਣੀ ਕਿੱਡੀ ਲੱਗਦੀ ਓਏ।
ਚਲੋ, ਕਮਲ ਦੇ ਵਧੀਆ, ਕਮਲ।
ਕਮਲ ਵੀਰੇ ਨੂੰ, ਵੀਰੇ ਨੂੰ।
ਉਹ ਕਹਿੰਦਾ ਮੈਨੂੰ ਹੀ ਬੰਨ੍ਹ ਦੋ ਦੋਵੇਂ।
ਵੀਰੇ ਨੂੰ, ਵੀਰੇ ਨੂੰ, ਕਮਲ ਨੂੰ। ਅਨਾ ਖਵਾਉਣੀ ਆ।
ਕਿਹੜੀ ਕਿਹੜੀ ਲੈਣੀ? ਆਪੇ ਲੈਣੀ ਆ।
ਆਪੇ ਖਾਓ, ਖਾਓ, ਚੀਜ਼ੀ ਖਾ ਲਓ।
ਚੱਲ ਕਮਲ।
ਕਿਹੜੇ ਹੱਥ ਤੇ ਵੱਜੀ?
ਸੱਜੇ।
ਕਿਸ ਤੇ ਬੰਨ੍ਹਣਾ?
ਬੈਗ ਪਾਸਿਓ।
ਉਹ ਕਹਿੰਦਾ ਮੈਨੂੰ ਦੋਵੇਂ ਰੱਖੜੀਆਂ ਬੰਨ੍ਹ ਦੋ।
ਚੱਲ।
ਆ ਗਈ।
ਇੰਨਾ ਕੱਚਾ।
ਹੁਣ ਗੰਢ ਕੱਚੀ ਦਿੱਤੀ। ਹੁਣ ਬਣਾਉਂਗਾ ਫੇਰ।
ਲੈ।
ਉਧਰ ਵੇਖੋ, ਰੱਖੜੀ ਬੰਨਣ ਡਿਆ ਮਹਿਕ।
ਇਹਦੇ ਬਣਾ ਦੇ।
ਜਿਉਂਦੇ ਵਸਦੇ ਰਹੋ।
ਉਹ ਅੱਜ ਬਹੁਤੀ ਵੱਡੀ ਆ।
ਕੀ ਵੱਡੀ ਆ?
ਪਾ ਕੇ ਨਾਪੇ ਖਾਣੀ। ਚੱਲ ਤੂੰ ਵੀ ਖਾਓ, ਤੁਸੀਂ ਵੀ ਖਾਓ।
ਚਲੋ, ਮੈਂ ਬੈਗ ਨੂੰ ਖਵਾਵਾਂ।
ਹਾਂ ਜਮਾ ਫੋਟੋ।
ਆ ਵੀਰੇ ਨੂੰ ਖਵਾ।
ਵੀਰੇ ਨੂੰ ਖਵਾ ਦੀ, ਆਪ ਨਾ ਖਾਈ। ਆਏ ਹਾਏ। ਤੂੰ ਵੀਰੇ ਨੂੰ ਲੂਣ ਦੇਣ ਡਿਆ ਅਵੇ।
ਚੱਲ।
ਆਜੋ ਆਜੋ, ਇੱਥੇ ਆਜੋ।
ਮੈਂ ਕਿ ਤੇਰੀ ਭੈਣ ਆ।
ਇੱਧਰ ਬੈਠ ਜਿੰਦਰ, ਜਿੰਦਰ।
ਮੈਂ ਤਾਂ ਬੰਨ ਤੇ ਲੈ। ਨਹੀਂ ਬੰਨਣੀ।
ਚਲੋ ਜੀ, ਸਰ ਗਿਆ।
ਲੈ ਕਮਲ ਬਣਾ।
ਆਂਦਾ ਮੈਂ ਨਹੀਂ ਬੰਨਣੀ।
ਬੰਨਣੀ ਆ ਰੱਖੜੀਆਂ ਤੇ ਜਿੰਨੀਆਂ ਮਰਜ਼ੀ ਬੰਨੋ।
ਮੈਂ ਕਿਹਾ ਮੈਂ ਬੰਨਾਂ, ਕਹਿੰਦਾ ਨਹੀਂ, ਇੱਕ ਵਾਰ ਬਣਾ ਲਈ ਕਹਿੰਦਾ।
ਆਂਦਾ ਮੈਂ ਜਰਮਨ ਨੇ ਅੱਗੇ ਬੱਧੀ ਤੂੰ ਖੋਲੀ ਗਈ ਹੈ, ਠੀਕ
ਮੰਮੀ।
ਢਿੱਲੀ ਕਰ ਦਿਓ, ਢਿੱਲੀ ਥੋੜੀ ਜਿਹੀ।
ਆਪੇ ਢਿੱਲੀ ਹੋ ਗਈ ਹੁੰਦੀ।
ਉਹ ਧਾਗੇ ਦੂਜੇ ਹੁੰਦੇ ਆ ਨਾ।
ਵੈਸੇ ਚਾਹੀਦੀ।
ਹੁਣ ਨਹੀਂ ਖੁੱਲਦੀ।
ਚਲੋ ਜੀ।
ਹੈ।
ਇੱਥੇ ਆ।
ਹੁਣ ਮਹਿਕ ਨੇ ਬਰਫੀ ਨਹੀਂ ਖਾਣੀ ਹੈ?
ਆਹ ਨਹੀਂ ਖਾਣੀ, ਸਵੀਟ ਖਾਣੀ ਨਹੀਂ, ਇਹ ਨਹੀਂ ਖਾਣੀ ਇਹਨੇ।
ਨਾ ਖਾਣੀ ਨਹੀਂ।
ਨਹੀਂ, ਚਲੋ ਠੀਕ ਹੈ।
ਜਿਹੜੀ ਖਾਧੀ ਉਹ ਬਣਾਉਣੀ।
ਠੀਕ ਹੈ, ਚਲੋ ਜੀ। ਆ ਲੈ, ਰੱਖ ਲਾ। ਠੀਕ ਹੈ ਨਾ?
ਚਲੋ।
ਕਿੱਥੇ ਜਾਣਾ ਵਾ? ਨਾ, ਤੂੰ ਨਹੀਂ ਜਾਣਾ।
ਪਿੰਨ ਲੱਗੀ ਹੁੰਦੀ ਆ। ਕੈਂਚੀ ਦਵਾਂ?
ਇਹ ਕੰਮ ਤੇ ਖਰਾਬ ਕਰ ਗਿਆ।
ਦਵਾ ਦਵ ਮਹਿਕ ਬਰਫੀ ਵੀ ਲੈ ਆ।
ਵਾਧੂ।
ਓਏ, ਭੂਆ ਜੀ ਖਵਾ ਦੇਣਗੇ ਕਾਲਿਆ।
ਚਲੋ ਠੀਕ ਹੈ ਭੂਆ ਜੀ।
ਵਾਹ।
ਇਹ ਲਾਉਣੀ ਨਹੀਂ ਕਿ ਕੱਲ ਦੀਆਂ ਕਿੰਨੀਆਂ ਰੱਖੜੀਆਂ ਬੱਝੀਆਂ ਐ ਤੇ ਲਾਹ ਕੇ ਉਸੇ ਵੇਲੇ ਸੁੱਟ ਦਿੰਨਾ ਏ ਤੂੰ। ਸਕੂਲੋਂ ਵੀ ਕੱਲ ਇੰਨੀਆਂ ਸਾਰੀਆਂ ਸਕੂਲ ਇਹਦੀਆਂ ਰੱਖੜੀਆਂ ਬੰਨੀਆਂ ਏ, ਸਾਰੀਆਂ ਲਾਹ ਕੇ ਸੁੱਟ ਦਿੰਦਾ ਏ।
ਖਲੋ ਜਾ। ਲਾਮੀ ਨਾ ਚੰਗਾ ਆਹੋ।
ਕਿੱਡੀ ਸ਼ਰਾਰਤੀ ਅੱਖ ਨਾਲ ਵੇਂਹਦਾ, ਵੇਖਿਓ ਭੂਆ ਜੀ। ਵੇਂਹਦਾ ਕਿ ਮੈਂ ਤੇ ਸ਼ਰਾਰਤਾਂ ਕਰਨੀਆਂ ਤੇ ਮੈਂ ਕਿ ਤੂੰ ਤੇ ਬੁਰਾ ਹਾਲ ਕਰਤਾ ਬਰਫੀ ਦਾ।
ਨਾ ਆ ਭੱਜ ਗਿਆ ਈ।
ਵੀ ਆਪ ਨਹੀਂ ਖਾਣੀ, ਆਪ ਭੱਜ ਗਿਆ।
ਅਮਰਜੀਤ ਬਣ ਕੇ ਗਈ, ਤੇਰੇ ਹੱਥ ਹੈ ਨਹੀਂ।
ਮੈਂ ਤੁਹਾਨੂੰ ਕਹਾਣੀ ਸੁਣਾਈ ਆ ਨਾ।
ਲੈ।
ਭੂਆ ਜੀ, ਤੁਹਾਡੀ ਰੱਖੜੀ ਪਿਛਲੀ ਵਾਰੀ ਵੀ ਇਹਨਾਂ ਨੇ ਆ 2 ਮਹੀਨੇ ਹੋਏ, ਹੁਣ ਟੁੱਟੀ ਆ।
ਹਾਂ।
ਲੱਥੀ ਨਹੀਂ ਇਹਨਾਂ ਦੀ, ਹੁਣ ਘਸ ਕੇ ਟੁੱਟੀ ਆਪੇ ਹੀ।
ਚਲੋ ਬੱਬੂਏ, ਉਰੇ ਆ ਇੱਧਰ।
ਲੈ।
ਟਾਈਮ ਆਇਆ ਹੀ ਤੇਰਾ। ਨਹੀਂ, ਮੈਂ ਤੇ ਇੰਨੀ ਕੁ ਖਾਣੀ।
ਥੋੜੀ ਖਾ ਲੋ।
ਬਸ।
ਉਹ ਜਿਹੜਾ ਰੱਖੜੀ ਪਾਉਂਦਾ ਭੂਆ ਜੀ ਦੇ ਮੂੰਹ ਤੇ ਬਰਫੀ ਪਾ ਦਿੰਦਾ। ਚਲੋ ਬਸ ਭੂਆ ਜੀ, ਦੂਜੀ ਖਿਸਕਾ ਕੇ ਦੇ ਦਿਓ।
ਇਹ ਮੂੰਹ ਪਾ ਮੰਮੂ ਦੇ ਮੂੰਹ।
ਬਸ ਬੇਟਾ, ਬਸ ਕਰ।
ਹੁਣ ਸਾਡੇ ਵੱਡੇ ਭੈਣ ਜੀ ਇਹ ਆਏ ਸੀ ਰੱਖੜੀ ਬੰਨਣ। ਨਾਲੇ ਅੱਜ ਮਹਿਕ ਦੇ ਪਾਪਾ ਦਾ ਬਰਥਡੇ ਸੀ, ਨਾਲੇ ਆਪਾਂ ਬਰਥਡੇ ਸੈਲੀਬ੍ਰੇਟ ਕੀਤਾ, ਨਾਲੇ ਰੱਖੜੀ ਬੰਨੀ ਆ। ਮਹਿਕ ਕਹਿੰਦਾ ਕਿ ਮੈਂ ਰੱਖੜੀ ਆਹ ਵਾਲੀ ਨਹੀਂ ਬੰਨਣੀ। ਮਹਿਕ ਦੀ ਭੈਣ ਲੈ ਕੇ ਆਈ ਆ, ਬੜੇ ਚਾਅ ਨਾਲ ਵਿਚਾਰੀ ਲੈ ਕੇ ਆਈ ਆ ਲਾਈਟ ਵਾਲੀ ਰੱਖੜੀ, ਤੇ ਕਹਿੰਦਾ ਕਿ ਮੈਂ ਲਾਈਟ ਵਾਲੀ ਰੱਖੜੀ ਨਹੀਂ ਬੰਨਣੀ, ਮੈਂ ਦੂਜੀ ਧਾਗੇ ਵਾਲੀ ਬੰਨਣੀ ਆ। ਉਹ ਹੁਣ ਆਪਣੀ ਭੂਆ ਜੀ ਕੋਲੋਂ ਧਾਗੇ ਵਾਲੀ ਰੱਖੜੀ ਬਣਾਉਣ ਡਿਆ। ਬੜੀਆਂ ਰੱਖੜੀਆਂ ਬੱਝੀਆਂ ਮਹਿਕ ਨੂੰ ਸਕੂਲੋਂ ਵੀ ਇੰਨੀਆਂ ਸਾਰੀਆਂ, ਪਰ ਇੱਕ ਸੈਕਿੰਡ ਨਹੀਂ ਕੱਢਦਾ ਉਹ ਰੱਖੜੀ ਨਾਲ। ਸਾਰੀਆਂ ਰੱਖੜੀਆਂ ਲਾਹ ਕੇ ਸੁੱਟੀਆਂ। ਰੱਖੜੀ ਕਹਿੰਦਾ ਕਿ ਦੂਜੇ ਜਣੇ ਬਣਾ ਲਓ ਤੇ ਸਵੀਟ ਮੈਂ ਖਵਾਊਂਗਾ। ਸਭ ਦੇ ਮੂੰਹ 'ਚ ਸਵੀਟ ਪਾਉਂਦਾ। ਬੱਚਿਆਂ ਕੋਲੋਂ ਚੰਗੀ ਤਰ੍ਹਾਂ ਗੰਢਾਂ ਬੱਝਦੀਆਂ ਨਹੀਂ ਗੀਆਂ। ਭੈਣ ਜੀ ਨੇ ਆਪ ਬੰਨ੍ਹ ਕੇ ਦਿੱਤੀ ਆ। ਇਹ ਚਾਚਾ ਜੀ ਨੂੰ ਰੱਖੜੀ ਬੰਨਣ ਡਏ ਭੈਣ ਜੀ। ਆਪਾਂ ਇਕੱਠੇ ਹੀ ਬਹਿ ਕੇ ਰੱਖੜੀ ਬੰਨੀ ਸੀ ਸਾਰਿਆਂ ਨੇ।